ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਵੇਰੇ ਪੰਜਾਬ ਦੌਰੇ ਤੇ ਆਉਣਗੇ। ਜਦੋਂ ਉਹਨਾਂ ਨੇ ਪੰਜਾਬ ਦੌਰਾ ਕਰਨਾ ਹੈ ਤਾਂ ਸਵਾਲ ਹੋਏਗਾ ਕਿ ਰਾਹਤ ਪੈਕੇਜ ਕਿਹੜਾ? ਤੇ ਉਮੀਦ ਕੀਤੀ ਜਾਂਦੀ ਹੈ ਕਿ ਨਰਿੰਦਰ ਮੋਦੀ ਜੀ ਇਹ ਨਹੀਂ ਚਾਹੁੰਦੇ ਕਿ ਮੈਂ ਦਿੱਲੀ ਬੈਠ ਕੇ ਹੀ ਰਾਹਤ ਪੈਕੇਜ ਦਾ ਐਲਾਨ ਦੇਵਾਂ, ਫਿਰ ਵੀਹ ਸੌ ਸਤਾਈ 'ਚ ਮੈਂ ਕਹੂੰਗਾ ਕਿ ਮੈਂ ਤਾਂ ਉੱਥੋਂ ਹੀ ਐਲਾਨ ਸੀ। ਇਸ ਲਈ ਲੋਕਾਂ 'ਚ ਜਾ ਕੇ ਕੁਝ ਐਲਾਨਾਂ ਤਾਂ ਕਿ ਅਗਲੀ ਵਾਰ ਵੋਟਾਂ ਵੀ ਪੱਕੀਆਂ ਹੋ ਜਾਣ। ਅਸੀਂ ਜਦੋਂ ਉਸ ਖੇਤਰ 'ਚ ਗਏ, ਹੜ੍ਹ ਪ੍ਰਭਾਵਿਤ ਖੇਤਰ 'ਚ, ਹੈ ਨਾ, ਹਰੀਕੇ ਪੱਤਨ ਵਾਲੇ ਉਹਨਾਂ ਪਿੰਡਾਂ 'ਚ, ਤਾਂ ਉੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਜਦੋਂ ਪਿਛਲੀ ਵਾਰ ਵੀਹ ਸੌ ਤੇਈ 'ਚ ਹੜ੍ਹ ਆਏ ਸੀ ਤਾਂ ਸਾਨੂੰ ਕੇਂਦਰ ਵਾਲੇ ਅਠਾਹਠ ਅੱਠ ਸੌ ਮਿਲੇ, ਪੰਜਾਬ ਵਾਲਾ ਸੱਤ ਅੱਠ ਹਜ਼ਾਰ ਤੋਂ ਉਹ ਵੀ ਨਹੀਂ ਮਿਲਿਆ ਤੇ ਕੇਂਦਰ ਦੇ ਵੀ ਸਾਰਿਆਂ ਨੂੰ ਨਹੀਂ ਮਿਲੇ। ਹੁਣ ਸਵਾਲ ਇਹ ਹੈ ਕਿ ਜੇ ਅਠਾਹਠ ਸੌ ਮਿਲ ਜਾਂਦਾ ਇੱਕ ਕਿੱਲੇ ਪਿੱਛੇ ਨੁਕਸਾਨ ਦਾ, ਕੀ ਉਹ ਪੂਰਤੀ ਹੈ? ਜੇ ਪੰਜਾਬ ਵਾਲਾ ਅੱਠ ਹਜ਼ਾਰ ਵੀ ਮਿਲਾ ਲਈਏ, ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਮਿਲ ਜਾਂਦਾ ਇੱਕ ਕਿੱਲੇ ਪਿੱਛੇ, ਕੀ ਉਹ ਪੂਰਤੀ ਹੈ? ਕੀ ਇਸ ਅਠਾਹਠ ਸੌ ਨੂੰ ਮੋਦੀ ਜੀ ਰਾਹਤ ਪੈਕੇਜ ਮੰਨੀਏ? ਜੇ ਤੁਸੀਂ ਪੂਰੇ ਦੇਸ਼ ਲਈ ਇੱਕੋ ਫਾਰਮੂਲਾ ਬਣਾ ਲਿਆ ਤੇ ਫਿਰ ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ, ਮਹਿੰਗੇ ਠੇਕੇ, ਪੈਦਾਵਾਰ ਦੀ ਔਸਤ, ਐਮ ਐਸ ਪੀ ਦਾ ਰੇਟ, ਉਹਦੇ ਹਿਸਾਬ ਨਾਲ ਐਵਰੇਜ ਅਠਾਹਠ ਸੌ ਹੀ ਕੱਢੀਏ। ਮਤਲਬ ਜਿੱਥੇ ਕੁਝ ਨਹੀਂ ਉਪਜਾ ਪੈਦਾ ਹੁੰਦਾ ਉੱਥੇ ਵੀ ਅਠਾਹਠ ਸੌ ਹੈ, ਜਿੱਥੇ ਬੰਜਰ ਜ਼ਮੀਨ ਉੱਥੇ ਵੀ ਅਠਾਹਠ ਸੌ, ਤੇ ਜੇ ਪੰਜਾਬ ਦੀ ਉਪਜਾਊ ਜ਼ਮੀਨ ਉੱਥੇ ਵੀ ਅਠਾਹਠ ਸੌ। ਵਾਹ ਕਮਾਲ, ਬੜਾ ਵਧੀਆ ਇਨਸਾਫ ਹੈ ਜੀ। ਮੀਂਹ ਘਟਿਆ, ਪਾਣੀ ਦਾ ਪੱਧਰ ਵੀ ਘਟਿਆ, ਪਰ ਹੜ੍ਹ ਦੀ ਮੁਸੀਬਤ ਨਹੀਂ ਘਟੀ, ਲੋਕਾਂ ਦੀ ਮੁਸ਼ਕਲ ਨਹੀਂ ਘਟੀ। ਅਜੇ ਪੂਰੀ ਤਰ੍ਹਾਂ ਇਸ ਮੁਸ਼ਕਲ ਤੋਂ ਤੁਰੰਤ ਨਿਜਾਤ ਮਿਲਣ ਵਾਲਾ ਵੀ ਨਹੀਂ। ਇਹ ਜੱਦੋ-ਜਹਿਦ ਤਾਂ ਹੋਰ ਗਹਿਰੀ ਗੰਭੀਰ ਹੋਣ ਜਾ ਰਹੀ ਹੈ। ਬਿਲਕੁਲ ਜੀ, ਜੇਕਰ ਤਾਜ਼ਾ ਸਥਿਤੀ ਤੇ ਮੈਂ ਨਜ਼ਰਸਾਨੀ ਕਰਾਂ ਤਾਂ ਇਸ ਮੌਕੇ ਪੰਜਾਬ ਦੇ ਦੋ ਹਜ਼ਾਰ ਪੰਜਾਹ ਤੋਂ ਵੱਧ ਪਿੰਡ ਹੜ੍ਹ ਦੀ ਲਪੇਟ 'ਚ ਨੇ। ਬੇਸ਼ੱਕ ਪਾਣੀ ਦਾ ਪੱਧਰ ਕੁਝ ਘਟਿਆ, ਪਰ ਘੱਗਰ ਵਾਲੇ ਪਾਸੇ, ਸਤਲੁਜ ਵਾਲੇ ਪਾਸੇ ਅਜੇ ਵੀ ਖਤਰਾ ਖੜ੍ਹਾ ਹੈ ਤੇ ਅਜੇ ਵੀ ਮਨ ਦੇ ਵਿੱਚ ਇਹ ਤੋਖਲਾ ਪਿਆ ਹੈ ਕਿ ਜੇ ਉੱਪਰ ਫਿਰ ਮੀਂਹ ਪਏ ਤਾਂ ਫਿਰ ਕੀ ਬਣੇਗਾ। ਬੇਸ਼ੱਕ ਰਾਹਤ ਕਾਰਜ ਅੱਜ ਤੋਂ ਤੇਜ਼ੀ ਫੜਦੇ ਨਜ਼ਰ ਆਏ, ਜਿੱਥੋਂ ਪਾਣੀ ਘਟਿਆ, ਉਤਰਨਾ ਸ਼ੁਰੂ ਹੋਇਆ, ਉੱਥੇ ਵੱਡੀ ਗਿਣਤੀ 'ਚ ਸਫਾਈ ਕਰਮੀ, ਸੇਵਾ ਕਰਮੀ, ਹੈ ਨਾ, ਸਾਰੇ ਉਹ ਯੋਧੇ, ਉਹ ਸੰਸਥਾਵਾਂ, ਆਪ ਮੁਹਾਰੇ ਆਂਢੀ ਗੁਆਂਢੀ, ਹੈ ਨਾ, ਉਹ ਲੋਕ ਪਹੁੰਚਣੇ ਅੱਪੜਨੇ ਹੋਰ ਵੱਡੀ ਤਾਦਾਦ ਸ਼ੁਰੂ ਹੋ ਗਏ ਨੇ। ਪਰ ਜੋ ਤਾਜ਼ਾ ਸਥਿਤੀ ਆ ਉਹ ਇਹ ਦੱਸਦੀ ਆ ਕਿ ਇਸ ਮੌਕੇ ਸੂਬੇ ਦੇ ਵਿੱਚ ਦੋ ਹਜ਼ਾਰ ਪੰਜਾਹ ਤੋਂ ਵੱਧ ਪਿੰਡ ਹੜ੍ਹ ਦੀ ਲਪੇਟ 'ਚ ਨੇ।
ਤੇ ਕਰੀਬ ਕਰੀਬ ਤਿੰਨ ਲੱਖ ਸਤਾਸੀ ਹਜ਼ਾਰ ਤੋਂ ਵੱਧ ਲੋਕ ਬੇਘਰ ਹੋ ਚੁੱਕੇ ਨੇ। ਤਿੰਨ ਲੱਖ ਸਤਾਸੀ ਹਜ਼ਾਰ ਤੋਂ ਵੱਧ ਲੋਕ ਬੇਘਰ ਹੋ ਚੁੱਕੇ ਨੇ ਤੇ ਇਸੇ ਤਰ੍ਹਾਂ ਕਰੀਬ ਵੀਹ ਲੱਖ ਦੇ ਤੋਂ ਵੱਧ ਲੋਕ ਹੜ੍ਹ ਤੋਂ ਪ੍ਰਭਾਵਿਤ ਨੇ। ਵੀਹ ਲੱਖ ਤੋਂ ਵੱਧ ਲੋਕ ਨੇ ਜਿਹੜੇ ਸਿੱਧੇ ਰੂਪ 'ਚ ਹੜ੍ਹ ਤੋਂ ਪ੍ਰਭਾਵਿਤ ਨੇ, ਜਦੋਂ ਕਿ ਮੌਤਾਂ ਦੀ ਗਿਣਤੀ ਪੰਜਾਬ ਦੇ ਵਿੱਚ ਮਤਲਬ ਇਸ ਚੜ੍ਹਦੇ ਵਾਲੇ ਪਾਸੇ ਅਠਤਾਲੀ ਤੋਂ ਵੱਧ ਗਈ, ਜਦੋਂ ਕਿ ਲਹਿੰਦੇ ਵਾਲੇ ਪਾਸੇ ਇਹ ਗਿਣਤੀ ਹਜ਼ਾਰ ਤੋਂ ਵੀ ਪਾਰ ਹੈ। ਸੋ ਇਸ ਸਥਿਤੀ ਦੇ ਵਿੱਚ ਬਹੁਤ ਫਿਕਰਮੰਦੀ ਵਾਲੀ ਗੱਲ ਹੈ। ਕਹਿੰਦੇ ਉੱਥੇ ਤਾਂ ਗਿਣਤੀ ਨੌ ਸੌ ਤੋਂ ਹਜ਼ਾਰ ਦੇ ਗੇੜ ਤੱਕ ਅੱਪੜ ਚੁੱਕੀ ਹੈ, ਜਦੋਂ ਕਿ ਇੱਥੇ ਅਠਤਾਲੀ ਹੈ, ਪਰ ਇਹ ਵੀ ਅੰਕੜਾ ਬਹੁਤ ਵੱਡਾ ਹੈ। ਹਰਿਆਣਾ ਸਰਕਾਰ ਨੇ ਤਾਂ ਮ੍ਰਿਤਕਾਂ ਦੇ ਲਈ ਚਾਰ ਚਾਰ ਲੱਖ ਰੁਪਈਏ ਦੀ ਰਾਹਤ ਰਾਸ਼ੀ ਵੀ ਐਲਾਨ ਦਿੱਤੀ ਹੈ, ਹੈ ਨਾ। ਚਲੋ ਸਾਡੇ ਵਾਲੇ ਵੀ ਹੁਣ ਲੱਗੇ ਆ, ਜਾਗੇ ਆ, ਆਪਾਂ ਆਉਂਦੇ ਹਾਂ ਉਸ ਵਿਸ਼ੇ ਤੇ ਵੀ। ਸੋ ਅਠਤਾਲੀ ਤੋਂ ਵੱਧ ਮੌਤਾਂ ਹੋ ਚੁੱਕੀਆਂ। ਇੱਕ ਪੁਆਇੰਟ ਛਿਹੱਤਰ ਲੱਖ ਹੈਕਟਰ ਜ਼ਮੀਨ ਹੈ ਜਿਹੜੀ ਪੰਜਾਬ ਦੀ ਇਸ ਮੌਕੇ ਸਿੱਧੇ ਰੂਪ 'ਚ ਹੜ੍ਹ ਤੋਂ ਪ੍ਰਭਾਵਿਤ ਹੋਈ ਹੈ, ਜਿੱਥੇ ਫਸਲ ਬਰਬਾਦ ਹੋਈ ਹੈ। ਹਾਂ, ਹੁਣ ਸਾਰਾ ਕੁਝ ਟੇਕ ਹੈ ਰਾਹਤ ਪੈਕੇਜ ਤੇ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਵੇਰੇ ਪੰਜਾਬ ਦੌਰੇ ਤੇ ਆਉਣਗੇ। ਜਦੋਂ ਉਹਨਾਂ ਨੇ ਪੰਜਾਬ ਦੌਰਾ ਕਰਨਾ ਹੈ ਤਾਂ ਸਵਾਲ ਹੋਏਗਾ ਕਿ ਰਾਹਤ ਪੈਕੇਜ ਕਿਹੜਾ? ਬਿਲਕੁਲ ਜੀ, ਕੇਂਦਰ ਸਰਕਾਰ ਹੈ ਤੇ ਪੰਜਾਬ ਸੂਬਾ ਹੈ ਤੇ ਪ੍ਰਧਾਨ ਮੰਤਰੀ ਜੀ ਆਉਣਗੇ। ਇਸ ਤੋਂ ਪਹਿਲਾਂ ਅਮਿਤ ਸ਼ਾਹ ਪੰਜਾਬ ਦੇ ਮੁੱਖ ਮੰਤਰੀ ਨਾਲ ਫੋਨ ਤੇ ਰਾਬਤਾ ਕਰ ਚੁੱਕੇ ਨੇ, ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੱਲ ਕਰ ਚੁੱਕੇ ਨੇ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਦਾ ਦੌਰਾ ਕਰ ਚੁੱਕੇ ਨੇ, ਕੇਂਦਰੀ ਟੀਮਾਂ ਤਿੰਨ ਦਿਨ ਲਾ ਗਈਆਂ, ਦੋ ਦਿਨ ਧਰਾਤਲ ਤੇ ਤੇ ਇੱਕ ਦਿਨ ਅਫਸਰਾਂ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਖਾਕਾ ਤਿਆਰ ਕਰਕੇ ਦਿੱਲੀ ਅੱਪੜ ਚੁੱਕੀਆਂ ਨੇ। ਸੋ ਮੰਨਿਆ ਜਾ ਰਿਹਾ ਕਿ ਪ੍ਰਧਾਨ ਮੰਤਰੀ ਪੂਰੀ ਰਿਪੋਰਟ ਹਾਸਲ ਕਰਕੇ ਪੰਜਾਬ ਆ ਰਹੇ ਨੇ। ਉਹਨਾਂ ਨੂੰ ਮੁੱਖ ਮੰਤਰੀ ਦੇ ਹਵਾਲੇ ਨਾਲ ਵੀ ਤੇ ਉਸ ਕਮੇਟੀ ਦੇ ਹਵਾਲੇ ਨਾਲ ਵੀ ਔਰ ਸ਼ਿਵਰਾਜ ਚੌਹਾਨ ਦੇ ਹਵਾਲੇ ਨਾਲ ਵੀ ਉਹ ਜੋ ਰਿਪੋਰਟ ਹੈ ਉਹਦੇ ਆਧਾਰ ਤੇ ਉਮੀਦ ਕੀਤੀ ਜਾਂਦੀ ਹੈ ਕਿ ਨਰਿੰਦਰ ਮੋਦੀ ਜੀ ਇਹ ਨਹੀਂ ਚਾਹੁੰਦੇ ਕਿ ਮੈਂ ਦਿੱਲੀ ਬੈਠ ਕੇ ਹੀ ਰਾਹਤ ਪੈਕੇਜ ਦਾ ਐਲਾਨ ਦੇਵਾਂ, ਫਿਰ ਵੀਹ ਸੌ ਸਤਾਈ 'ਚ ਮੈਂ ਕਹੂੰਗਾ ਕਿ ਮੈਂ ਤਾਂ ਉੱਥੋਂ ਹੀ ਐਲਾਨ ਦਿੱਤਾ ਸੀ। ਇਸ ਲਈ ਲੋਕਾਂ 'ਚ ਜਾ ਕੇ ਕੁਝ ਐਲਾਨਾਂ ਤਾਂ ਕਿ ਅਗਲੀ ਵਾਰ ਵੋਟਾਂ ਵੀ ਪੱਕੀਆਂ ਹੋ ਜਾਣ। ਬਈ ਸਿਆਸਤਦਾਨ ਮੁਸ਼ਕਲ ਦੇ ਵਿੱਚ ਵੀ ਉਹ ਆਪਦਾ ਮੈਂ ਅਫਸਰ, ਇਹਨਾਂ ਦਾ ਹੀ ਨਾਰਾ ਸ਼ਾਇਦ ਕੀ ਆ ਉਹ ਹੈ ਨਾ, ਸੋ ਉਹ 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 ਵੀ ਭਾਲਦੇ ਆ ਨਾ ਸਿਆਸਤਦਾਨ ਤਾਂ, ਸੋ ਉਹਦੀ ਵੀ ਤਲਾਸ਼ ਹੈ। ਉਹੀ ਥੋੜਾ ਭੂਪੇਸ਼ ਬਘੇਲ ਨੂੰ ਵੀ ਯਾਦ ਆ ਗਈ, ਕਾਂਗਰਸੀ ਵੀ ਪਜਾਮੇ ਚੱਕ ਕੇ ਤੁਰਨ ਲੱਗ ਪਏ। ਸੋ ਪਹਿਲਾਂ ਤਾਂ ਲੱਭੇ ਹੀ ਨਹੀਂ ਸੀ ਕਾਂਗਰਸੀ ਤਾਂ ਕਿਤੇ। ਠੀਕ ਹੈ, ਸੁਖਬੀਰ ਬਾਦਲ ਦਾ ਵਿਰੋਧ ਵੀ ਹੋਇਆ, ਕਈ ਮਸਲਿਆਂ ਤੇ ਉਲਝੇ ਵੀ ਨੇ, ਪਾਰਟੀ ਦੇ ਅੰਦਰ ਵੀ ਖਾਸਾ ਖਿਲਾਰਾ ਹੈ, ਪਰ ਅਗਲਾ ਧਰਤੀ ਤੇ ਨੋਟ ਬੰਦ ਦਾ ਨਜ਼ਰ ਆਇਆ, ਉਹਦੀ ਨੋਟਾਂ ਨੇ ਚਰਚਾ ਛੇੜਤੀ। ਬੇਸ਼ੱਕ ਸਰਕਾਰ ਦੇ ਨੁਮਾਇੰਦੇ ਕੋਈ ਕਹੀ ਚੱਕੀ ਫਿਰਦਾ, ਕੋਈ ਬੋਰੀ ਚੱਕੀ ਫਿਰਦਾ ਹੈ, ਕੋਈ ਕਿਸ਼ਤੀ 'ਚ ਸਮਾਨ ਢੋਂਦਾ ਫਿਰਦਾ, ਉਹ ਵੀ ਦਿਖੇ।
ਚਰਚਾ ਸੁਖਬੀਰ ਬਾਦਲ ਦੀ ਵੀ ਹੋਈ, ਪਰ ਕਾਂਗਰਸੀ ਤਾਂ ਕਿਸੇ ਪਾਸੇ ਨਾ ਲੱਭੇ। ਇੱਥੋਂ ਤੱਕ ਕਿ ਬੀਜੇਪੀ ਵਾਲੇ ਵੀ ਸ਼ਿਵਰਾਜ ਚੌਹਾਨ ਜੀ ਨਾਲੇ ਲੱਭੇ, ਉਵੇਂ ਬੀਜੇਪੀ ਵੀ ਨਹੀਂ ਲੱਭੀ। ਪਰ ਹੁਣ ਜਦੋਂ ਨਰਿੰਦਰ ਮੋਦੀ ਜੀ ਆਉਣਗੇ ਤਾਂ ਕਹਿੰਦੇ ਜੀ ਉਹ ਪੰਜਾਬ ਲਈ ਰਾਹਤ ਪੈਕੇਜ ਐਲਾਨਣ। ਪਹਿਲਾਂ ਗੱਲ ਉੱਭਰੀ ਕਿ ਮੋਟਾ ਜਿਹਾ ਅੰਦਾਜ਼ਾ ਬਾਰਾਂ ਹਜ਼ਾਰ ਤੋਂ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੈ ਜੀ। ਫਿਰ ਇਹ ਗੱਲ ਵੀਹ ਹਜ਼ਾਰ ਕਰੋੜ ਤੱਕ ਤੇ ਗਈ ਕਿ ਜੀ ਵੀਹ ਹਜ਼ਾਰ ਕਰੋੜ ਦਾ ਰਾਹਤ ਪੈਕੇਜ ਪੰਜਾਬ ਨੂੰ ਮਿਲਣਾ ਚਾਹੀਦਾ। ਇੱਥੋਂ ਤੱਕ ਆਉਂਦਿਆਂ ਆਉਂਦਿਆਂ ਪੰਜਾਬ ਦੇ ਮੰਤਰੀ ਮੀਡੀਆ 'ਚ ਆ ਕੇ ਬਿਆਨ ਦੇਣ ਲੱਗੇ, ਕੋਈ ਤੇਰਾਂ ਹਜ਼ਾਰ ਕਰੋੜ ਦੀ ਗੱਲ ਕਰਦਾ ਸੀ, ਕੋਈ ਪੰਦਰਾਂ ਹਜ਼ਾਰ ਤੇ ਆਇਆ, ਕੋਈ ਵੀਹ ਹਜ਼ਾਰ ਕਰੋੜ ਤੇ ਆਇਆ, ਤੇ ਅੱਜ ਇੱਕ ਮੰਤਰੀ ਸਾਹਿਬ ਪੱਚੀ ਹਜ਼ਾਰ ਕਰੋੜ ਦੀ ਮੰਗ ਕਰਨ ਲੱਗ ਪਏ। ਹੁਣ ਤੁਸੀਂ ਇਹ ਪੰਜਾਬ ਦਾ ਪੱਖ ਰੱਖ ਰਹੇ ਹੋ ਪ੍ਰਧਾਨ ਮੰਤਰੀ ਦੇ ਆਉਣ ਤੋਂ ਪਹਿਲਾਂ ਜਾਂ ਮਜ਼ਾਕ ਬਣਾ ਰਹੇ ਹੋ? ਵੈਸੇ ਤਾਂ ਹੁਣ ਕੈਬਨਿਟ ਦੇ ਹਵਾਲੇ ਨਾਲ ਇੱਕ ਦਸਤਾਵੇਜ਼ ਤਿਆਰ ਹੋ ਕੇ ਮੰਨਿਆ ਜਾ ਰਿਹਾ ਕਿ ਮੁੱਖ ਮੰਤਰੀ ਵੱਲੋਂ ਪ੍ਰਧਾਨ ਮੰਤਰੀ ਨੂੰ ਉਪਲਬਧ ਕਰਾਇਆ ਜਾਊਗਾ। ਜੇ ਉਸ ਦਿਨ ਤੱਕ ਛੁੱਟੀ ਛਾਟੀ ਮਿਲ ਗਈ, ਹੋ ਸਕਦਾ ਸਵੇਰ ਨੂੰ ਨਾਲ ਵੀ ਮਾੜਾ ਮੋਟਾ ਕਿਤੇ ਨਜ਼ਰ ਆ ਜਾਣ ਜਾਂ ਪ੍ਰਧਾਨ ਮੰਤਰੀ ਕੋਈ ਅਜਿਹਾ ਬਣਾ ਲੈਣ ਕਿ ਇੱਕ ਵਾਰ ਮੁੱਖ ਮੰਤਰੀ ਨੂੰ ਮਿਲਣ। ਪਰ ਸਵਾਲ ਤਾਂ ਇਹ ਹੈ ਕਿ ਜੀ ਕੇਂਦਰ ਵੱਲੋਂ ਇੱਕ ਨੀਤੀ ਹੈ ਕਿ ਉਹਨਾਂ ਨੇ ਇੱਕ ਏਕੜ ਪਿੱਛੇ ਨੁਕਸਾਨੇ ਪਿੱਛੇ ਅਠਾਹਠ ਸੌ ਰੁਪਈਆ ਦੇਣਾ। ਅਸੀਂ ਜਦੋਂ ਉਸ ਖੇਤਰ 'ਚ ਗਏ, ਹੜ੍ਹ ਪ੍ਰਭਾਵਿਤ ਖੇਤਰ 'ਚ, ਹੈ ਨਾ, ਹਰੀਕੇ ਪੱਤਨ ਵਾਲੇ ਉਹਨਾਂ ਪਿੰਡਾਂ 'ਚ, ਤਾਂ ਉੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਜਦੋਂ ਪਿਛਲੀ ਵਾਰ ਵੀਹ ਸੌ ਤੇਈ 'ਚ ਹੜ੍ਹ ਆਏ ਸੀ ਤਾਂ ਸਾਨੂੰ ਕੇਂਦਰ ਵਾਲੇ ਅਠਾਹਠ ਅੱਠ ਸੌ ਮਿਲੇ, ਪੰਜਾਬ ਵਾਲਾ ਸੱਤ ਅੱਠ ਹਜ਼ਾਰ ਤਾਂ ਉਹ ਵੀ ਨਹੀਂ ਮਿਲਿਆ, ਤੇ ਕੇਂਦਰ ਦੇ ਵੀ ਸਾਰਿਆਂ ਨੂੰ ਨਹੀਂ ਮਿਲੇ। ਹੁਣ ਸਵਾਲ ਇਹ ਹੈ ਕਿ ਜੇ ਅਠਾਹਠ ਸੌ ਮਿਲ ਜਾਂਦਾ ਇੱਕ ਕਿੱਲੇ ਪਿੱਛੇ ਨੁਕਸਾਨ ਦਾ, ਕੀ ਉਹ ਪੂਰਤੀ ਹੈ? ਜੇ ਪੰਜਾਬ ਵਾਲਾ ਅੱਠ ਹਜ਼ਾਰ ਵੀ ਮਿਲਾ ਲਈਏ, ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਮਿਲ ਜਾਂਦਾ ਇੱਕ ਕਿੱਲੇ ਪਿੱਛੇ, ਕੀ ਉਹ ਪੂਰਤੀ ਹੈ? ਪਰ ਇਸ ਤੋਂ ਅਗਾਂਹ ਕੀ ਇਸ ਅਠਾਹਠ ਸੌ ਨੂੰ ਮੋਦੀ ਜੀ ਰਾਹਤ ਪੈਕੇਜ ਮੰਨੀਏ? ਜੇ ਤੁਸੀਂ ਪੂਰੇ ਦੇਸ਼ ਲਈ ਇੱਕੋ ਫਾਰਮੂਲਾ ਬਣਾ ਲਿਆ ਤੇ ਫਿਰ ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ, ਮਹਿੰਗੇ ਠੇਕੇ, ਪੈਦਾਵਾਰ ਦੀ ਔਸਤ, ਐਮਐਸਪੀ ਦਾ ਰੇਟ, ਉਹਦੇ ਹਿਸਾਬ ਨਾਲ ਐਵਰੇਜ ਅਠਾਹਠ ਸੌ ਹੀ ਕੱਢੀ ਹੈ। ਮਤਲਬ ਜਿੱਥੇ ਕੁਝ ਨਹੀਂ ਉਪਜਾ ਪੈਦਾ ਹੁੰਦਾ ਉੱਥੇ ਵੀ ਅਠਾਹਠ ਸੌ ਹੈ, ਜਿੱਥੇ ਬੰਜਰ ਜ਼ਮੀਨ ਉੱਥੇ ਵੀ ਅਠਾਹਠ ਸੌ, ਤੇ ਜੇ ਪੰਜਾਬ ਦੀ ਉਪਜਾਊ ਜ਼ਮੀਨ ਉੱਥੇ ਵੀ ਅਠਾਹਠ ਸੌ। ਵਾਹ ਕਮਾਲ, ਬੜਾ ਵਧੀਆ ਇਨਸਾਫ ਹੈ ਜੀ। ਤਾਂ ਫਿਰ ਇਸ ਤੋਂ ਅਗਾਂਹ ਜੇ ਤੁਸੀਂ ਇਹ ਆਪਣੀ ਸਰਕਾਰ 'ਚ ਨਿਯਮ ਬਣਾਇਆ, ਉਸ ਨਿਯਮ ਤਹਿਤ ਹੈ ਇਹ, ਫਿਰ ਇਹ ਰਾਹਤ ਪੈਕੇਜ ਕਿਵੇਂ? ਰਾਹਤ ਤਾਂ ਇਹ ਹੁੰਦਾ ਕਿ ਤੁਸੀਂ ਪੀੜ ਦੇਖ ਕੇ ਤੁਹਾਨੂੰ ਮਹਿਸੂਸ ਹੋਇਆ ਕਿ ਨੁਕਸਾਨ ਕਿਤੇ ਜ਼ਿਆਦਾ ਹੈ, ਠੇਕਾ ਇੱਥੇ ਸੱਤਰ ਸੱਤਰ ਹਜ਼ਾਰ ਜਾਂਦਾ, ਤਾਂ ਇੱਕ ਕਿੱਲੇ ਪਿੱਛੇ ਪੈਂਤੀ ਹਜ਼ਾਰ ਤਾਂ ਮਿਲੇ ਭਾਈ ਅਗਲੇ ਨੂੰ। ਫਿਰ ਜਿਹਦੇ ਪਸ਼ੂ ਗਏ ਨੇ ਜੀ ਉਹਦੀ ਪੈਂਤੀ ਹਜ਼ਾਰ ਜਾਂ ਸੈਂਤੀ ਹਜ਼ਾਰ ਜੇ ਦੁੱਧ ਦੇਣ ਵਾਲਾ ਪਸ਼ੂ ਜਾਂਦਾ, ਪਰ ਉਹਦੇ ਬਿੱਲ ਦਿਖਾਓ ਜੀ, ਦਸਤਾਵੇਜ਼ ਕਿਹੜੇ ਕੋਲ ਬਿੱਲ ਨੇ ਭਰਾਵੋ? ਮੈਸਾਂ ਦੇ ਬਿੱਲ ਕਿਹਨੇ ਰੱਖੇ ਨੇ?
ਚਲੋ ਮੈਂ ਕਹਿੰਦਾ ਤੁਸੀਂ ਪੈਂਤੀ ਹਜ਼ਾਰ ਦੇ ਵੀ ਗਏ, ਦੁੱਧ ਦੇਣ ਵਾਲੀ ਮੈਂਸ ਲਿਆ ਕੇ ਦਿਖਾ ਦਿਓ ਪੈਂਤੀ ਹਜ਼ਾਰ ਦੀ। ਮਤਲਬ ਇਹ ਸਵਾਲ ਖੜਾ। ਫਿਰ ਜੇ ਸਾਡੇ ਦੋ ਹਜ਼ਾਰ ਤੋਂ ਵੱਧ ਪਿੰਡ ਉਜੜੇ ਨੇ ਤਾਂ ਉਹ 'ਚ ਕਾਸ਼ਤਕਾਰ ਹੀ ਨਹੀਂ ਉਜੜਿਆ, ਉਹਦੇ ਵਿੱਚ ਬੇਜ਼ਮੀਨਾ ਮਜ਼ਦੂਰ ਵੀ ਉਜੜਿਆ, ਉਹਦੇ ਵਿੱਚ ਪਿੰਡ ਦੇ ਵਿੱਚ ਰਹਿਣ ਵਾਲਾ ਕੋਈ ਦਿਹਾੜੀਦਾਰ ਹੈ, ਕੋਈ ਲੇਬਰ ਕਰਨ ਵਾਲਾ, ਕੋਈ ਸ਼ਹਿਰ ਤੇ ਦੁਕਾਨ ਦੇ ਵਿੱਚ ਕਿਸੇ ਫੈਕਟਰੀ 'ਚ ਕੰਮ ਕਰਨ ਵਾਲਾ ਉਹ ਵੀ ਉਜੜਿਆ, ਉਹਦੇ ਵਿੱਚ ਪਿੰਡ ਦਾ ਛੋਟਾ ਦੁਕਾਨਦਾਰ, ਹੱਟੀ ਵਾਲਾ, ਕੋਈ ਕਾਰੀਗਰ ਉਹ ਵੀ ਉਜੜਿਆ, ਉਹਦੇ ਵਿੱਚ ਜਿਹੜਾ ਸ਼ਹਿਰੋਂ ਕਿਤੇ ਸਰਕਾਰੀ ਨੌਕਰੀ ਵੀ ਕਰਦਾ ਉਹਦਾ ਵੀ ਘਰ-ਬਾਰ ਆ ਗਿਆ, ਉਹ ਵੀ ਤਬਾਹ ਹੋਇਆ। ਉਹਦੇ ਲਈ ਕੀ ਹੈ ਜੀ? ਰਾਹਤ ਪੈਕੇਜ ਸਮੁੱਚੇ ਰੂਪ 'ਚ ਹੁੰਦਾ। ਸੋ ਇਸ ਲਈ ਮੈਂ ਤਾਂ ਇਹ ਗੱਲ ਤਾਂ ਕਰ ਰਿਹਾ ਪਹਿਲਾਂ ਆਉਣ ਤੋਂ ਪਹਿਲਾਂ ਕਿ ਪ੍ਰਧਾਨ ਮੰਤਰੀ ਜੀ, ਇੱਕ ਤੁਹਾਡਾ ਨਿਯਮ ਬਣਿਆ ਸਰਕਾਰਾਂ ਦਾ, ਤੁਸੀਂ ਉਹਦੇ ਤਹਿਤ ਖਾਨੇ ਪੂਰੇ ਕਰਨੇ ਆ, ਮੁਰਗੀਆਂ ਦੇ ਦਸ ਦੇ ਹੀ ਮਿਲਣਗੇ ਸੌ ਰੁਪਈਏ ਜੀ, ਆ ਪੰਜਾਬ ਵਾਲਾ ਵੀ ਫਾਰਮੂਲਾ ਮੁੱਖ ਮੰਤਰੀ ਜੀ ਵੀ ਕਹਿੰਦੇ ਸੀ। ਸੋ ਇੱਕ ਤੁਹਾਡਾ ਰਾਹਤ ਦੇਣ ਲਈ ਰਾਹਤ ਪੈਕੇਜ ਹੋਣਾ ਚਾਹੀਦਾ। ਸੋ ਇਹ ਜੀ ਹੁਣ ਅੰਦਾਜ਼ੇ ਪੱਚੀ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ, ਪੰਦਰਾਂ ਹਜ਼ਾਰ ਕਰੋੜ, ਤੇਰਾਂ ਹਜ਼ਾਰ ਕਰੋੜ, ਬਾਰਾਂ ਹਜ਼ਾਰ ਕਰੋੜ, ਜੋ ਮਰਜ਼ੀ ਹੋਵੇ। ਚਲੋ ਤੁਸੀਂ ਆ ਕੇ ਹੀ ਦੇਣਾ, ਆ ਕੇ ਹੀ ਪੈਕੇਜ ਐਲਾਨ ਦਿਓ, ਪਰ ਕੱਲ੍ਹ ਨੂੰ ਦੇ ਕੇ ਜਾਇਓ, ਐਲਾਨ ਹੀ ਨਾ ਹੋਵੇ। ਇੱਥੇ ਐਲਾਨ ਤਾਂ ਅਸੀਂ ਨਿੱਤ ਸੁਣ ਰਹੇ ਹਾਂ, ਸਿਆਸਤਦਾਨਾਂ ਤੋਂ ਲੈ ਕੇ ਕਲਾਕਾਰ ਜਮਾਤ ਤੱਕ, ਪਰ ਕੁਝ ਕਲਾਕਾਰ ਉਹ ਨੇ, ਕੁਝ ਮਾਂ ਦੇ ਪੁੱਤ ਉਹ ਨੇ ਜਿਹੜੇ ਐਲਾਨ ਨਹੀਂ ਕਰਦੇ, ਜਾ ਕੇ ਝੋਟੀਆਂ ਦੀਆਂ, ਮੈਸਾਂ ਦੀਆਂ ਰੱਸੀਆਂ ਫੜਾਇਆ ਮਾਲਕਾਂ ਨੂੰ, ਟਰੈਕਟਰ ਲੈ ਗਏ, ਦੇ ਆਏ। ਸੋ ਇੱਕ ਉਹ ਹੈ। ਸੋ ਹੁਣ ਤੁਸੀਂ ਕੱਲ੍ਹ ਨੂੰ ਐਲਾਨ ਕਰਨ ਨਾ ਆਇਓ, ਕੁਛ ਦੇ ਕੇ ਜਾਇਓ ਪੰਜਾਬ ਨੂੰ। ਪੰਜਾਬ ਉਮੀਦ ਕਰਦਾ ਤੁਸੀਂ ਪ੍ਰਧਾਨ ਮੰਤਰੀ ਪੂਰੇ ਮੁਲਕ ਦੇ ਹੋ। ਚਲੋ ਜੀ, ਇੱਕ ਵੱਖਰੇ ਨੁਕਤੇ ਤੋਂ ਅੱਜ ਗੱਲ ਕਰੇ ਲਈਏ। ਹੜ੍ਹਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਇਹ ਚਰਚਾ ਛਿੜੀ ਹੋਈ ਹੈ, ਮਹੀਨਾ ਖੰਡ ਹੋਣ ਨੂੰ ਆ ਗਿਆ ਇਸ ਹੜ੍ਹਾਂ ਨੂੰ, ਬਾਰਾਂ ਤੇਰਾਂ ਅਗਸਤ ਤੋਂ ਇਹ ਪੰਜਾਬ 'ਚ ਦਾਖਲ ਹੋ ਗਏ ਸੀ, ਇਸ ਲਈ ਲਗਭਗ ਇੱਕ ਮਹੀਨਾ ਹੋ ਗਿਆ। ਇਹਦੇ ਉੱਤੇ ਕੁਦਰਤੀ ਆਫਤ ਵਜੋਂ ਵੀ, ਇਹ ਮਨੁੱਖੀ ਕੁਤਾਹੀ ਵਜੋਂ ਵੀ, ਇੱਥੋਂ ਤੱਕ ਕਿ ਡੈਮਾਂ ਦੀ ਸ਼ਾਸਨ ਵਜੋਂ ਵੀ ਇਹਦੇ ਤੇ ਚਰਚਾ ਹੋਈ ਹੈ ਕਿ ਹੜ੍ਹਾਂ ਦੇ ਮਾਮਲੇ ਦੇ ਵਿੱਚ ਜਾਣ ਬੁੱਝ ਕੇ ਡੈਮਾਂ ਨੂੰ ਪਹਿਲਾਂ ਹੀ ਭਰ ਲਿਆ ਗਿਆ ਸੀ। ਮੈਂ ਬਹੁਤ ਗੰਭੀਰ ਸਵਾਲ ਤੁਹਾਡੇ ਸਾਹਮਣੇ ਰੱਖਣ ਲੱਗਿਆ ਕਿ ਡੈਮ ਸਮੇਂ ਤੋਂ ਪਹਿਲਾਂ, ਜਦੋਂ ਇਹ ਇਤਲਾਹ ਸੀ ਮੌਸਮ ਵਿਭਾਗ ਵੱਲੋਂ, ਇਹ ਜਾਣਕਾਰੀ ਸੀ ਕਿ ਆਉਂਦੇ ਦਿਨਾਂ 'ਚ ਇੰਨਾ ਮੀਂਹ ਪੈਣਾ, ਇੰਨਾ ਪਾਣੀ ਇਕੱਠਾ ਆਉਣਾ, ਇੰਨਾ ਡੈਮਾਂ 'ਚ ਪਾਣੀ ਆਉਣਾ, ਉਹਦੇ ਬਾਵਜੂਦ ਵੀ ਸਮੇਂ ਤੋਂ ਪਹਿਲਾਂ ਹੀ ਕੀ ਡੈਮ ਜਾਣਬੁੱਝ ਕੇ ਭਰ ਲਏ ਗਏ ਸੀ? ਫਿਰ ਜੇ ਜਾਣਬੁੱਝ ਕੇ ਭਰ ਲਏ ਗਏ ਸੀ ਤੇ ਫਿਰ ਕੀ ਹੜ੍ਹ ਲਿਆਉਣ ਪਿੱਛੇ ਕੋਈ ਸਾਜ਼ਿਸ਼ ਸੀ? ਮੈਂ ਇਹ ਸਵਾਲ ਕਿਉਂ ਕਰ ਰਿਹਾ? ਮੈਂ ਇਹ ਸਵਾਲ ਇਸ ਲਈ ਕਰ ਰਿਹਾ, ਮੇਰੇ ਮੂਹਰੇ ਦੋ ਰਿਪੋਰਟਾਂ ਪਈਆਂ ਨੇ।
ਉਹਨਾਂ ਚੋਂ ਇੱਕ ਰਿਪੋਰਟ ਹੈਗੀ ਹੈ ਜਿਹੜੇ ਅਮਰਜੀਤ ਸਿੰਘ ਰਹੇ ਨੇ, ਸਾਬਕਾ ਚੀਫ ਇੰਜੀਨੀਅਰ ਨੇ ਜੀ ਸਿੰਚਾਈ ਦੇ। ਉਹਨਾਂ ਨੇ ਜਿਹੜਾ ਨੁਕਤਾ ਦੱਸਿਆ ਉਹ ਨੁਕਤਾ ਗੌਰ ਮੰਗਦਾ। ਉਹ ਕਹਿੰਦੇ ਡੈਮ ਵੀਹ ਤੋਂ ਪੱਚੀ ਫੁੱਟ ਤੱਕ ਜਗ੍ਹਾ ਖਾਲੀ ਰੱਖਣੀ ਜ਼ਰੂਰੀ ਹੁੰਦੀ ਹੈ, ਪਰ ਅਜਿਹਾ ਨਹੀਂ ਕੀਤਾ ਗਿਆ। ਉਹ ਕਹਿੰਦੇ ਡੈਮਾਂ ਦੇ ਵਿੱਚ ਵੀਹ ਤੋਂ ਪੱਚੀ ਫੁੱਟ ਜਗ੍ਹਾ ਖਾਲੀ ਰੱਖਣਾ ਜ਼ਰੂਰੀ ਹੁੰਦਾ, ਪਰ ਅਜਿਹਾ ਨਹੀਂ ਹੋਇਆ। ਹੁਣ ਉਹ ਇਸ ਨੁਕਤੇ ਤੇ ਕੀ ਕਹਿੰਦੇ ਨੇ? ਕਹਿੰਦੇ ਸਮੇਂ ਤੋਂ ਪਹਿਲਾਂ ਡੈਮ ਭਰ ਲਏ ਗਏ ਤਾਂ ਕਿ ਸਿੰਚਾਈ ਤੇ ਬਿਜਲੀ ਉਤਪਾਦਨ ਦੇ ਵਿੱਚ ਕੋਈ ਕਮੀ ਨਾ ਆਵੇ। ਕਹਿੰਦੇ ਜੀ ਇਹ ਸਮੇਂ ਤੋਂ ਪਹਿਲਾਂ ਹੀ ਭਰ ਲਏ ਕਿ ਤਾਂ ਕਿ ਬਿਜਲੀ ਪੈਦਾ ਪੂਦਾ ਕਰਨ 'ਚ ਕੋਈ ਮੁਸ਼ਕਲ ਨਾ ਆਵੇ, ਲੇਕਿਨ ਭਾਰੀ ਮੀਂਹ ਦੀ ਸਥਿਤੀ ਵਿੱਚ ਪਾਣੀ ਰੋਕਣ ਦੀ ਯੋਜਨਾ ਨਹੀਂ ਬਣੀ। ਹਿਮਾਚਲ ਤੋਂ ਲਗਾਤਾਰ ਕਹਿੰਦੇ ਬੱਦਲ ਫਟਣ ਦੀਆਂ ਅਜਿਹੀਆਂ ਘਟਨਾਵਾਂ ਹੁੰਦੀਆਂ ਰਹੀਆਂ, ਜੰਗਲਾਂ ਦੀ ਕਟਾਈ ਹੈ ਨਾ, ਤੇ ਹੋਰ ਅਜਿਹੇ ਪ੍ਰੋਜੈਕਟ ਜਿਹੜੇ ਵਿਕਾਸ ਵਾਲੇ ਨੇ ਕਹਿੰਦੇ ਉਹ ਤੇਜ਼ੀਕਰਨ ਵਿਕਾਸ ਦਾ, ਸ਼ਹਿਰੀਕਰਨ, ਤੇ ਕਹਿੰਦੇ ਅਜਿਹੀ ਸਥਿਤੀ ਦੇ ਵਿੱਚ ਮਾਨਸੂਨ ਸੀਜ਼ਨ 'ਚ ਡੈਮ ਘੱਟ ਤੋਂ ਘੱਟ ਵੀਹ ਤੋਂ ਪੱਚੀ ਫੁੱਟ ਖਾਲੀ ਰੱਖਣੇ ਜ਼ਰੂਰੀ ਨੇ। ਹੁਣ ਇਹਦੇ ਉੱਤੇ ਉਹ ਨੁਕਤਾ ਕਿਹੜਾ ਕਹਿੰਦੇ ਨੇ? ਉਹ ਕਹਿੰਦੇ ਉੱਨੀ ਸੌ ਅਠਾਸੀ 'ਚ ਵੀ ਹੜ੍ਹ ਆਏ ਸੀ, ਪਰ ਉਸ ਸਮੇਂ ਸਾਡੇ ਕੋਲ ਇਹ ਤਕਨੀਕ ਨਹੀਂ ਸੀ ਕਿ ਸਾਨੂੰ ਇੰਨਾ ਪਤਾ ਹੋਵੇ ਕਿ ਆਉਂਦੇ ਸਮੇਂ 'ਚ ਕਿੰਨਾ ਮੀਂਹ ਪੈਣਾ, ਕਿੰਨਾ ਪਾਣੀ ਆਉਣਾ। ਅੱਜ ਦੀ ਤਰੀਕ 'ਚ ਸਾਰਾ ਕੁਝ ਪਤਾ ਸੀ। ਫਿਰ ਅਜਿਹੀ ਸਥਿਤੀ 'ਚ ਕਹਿੰਦੇ ਵੀਹ ਤੋਂ ਪੱਚੀ ਫੁੱਟ ਡੈਮ ਖਾਲੀ ਰੱਖਣੇ ਹੁੰਦੇ ਨੇ, ਨਹੀਂ ਰੱਖੇ। ਉਹਦੇ ਰੱਖਣ ਦੇ ਪਿੱਛੇ, ਨਾ ਰੱਖਣ ਦੇ ਪਿੱਛੇ ਉਹ ਜਿਹੜਾ ਪਹਿਲੂ ਦੱਸਦੇ ਉਹ ਕਮਾਲ ਦਾ। ਉਹ ਕਹਿੰਦੇ B B M B Bhakra Beas management board 'ਚ ਹੁਣ ਪੰਜਾਬ ਤੇ ਹਰਿਆਣਾ ਦਾ ਕੋਈ ਮੈਂਬਰ ਹੀ ਨਹੀਂ। ਆਪਾਂ ਇਸ ਨੁਕਤੇ ਤੇ ਲਗਾਤਾਰ ਗੱਲ ਕਰਦੇ ਆਂ ਕਿ ਪੰਜਾਬ ਤੇ ਹਰਿਆਣਾ ਨੂੰ ਬੀਬੀਐਮਬੀ ਦੇ ਸਿਸਟਮ ਚੋਂ ਬਾਹਰ ਕਰ ਦਿੱਤਾ ਗਿਆ, ਜਦੋਂ ਕਿ ਬੀਬੀਐਮਬੀ ਚੱਲ ਰਹੀ ਹੈ ਪੰਜਾਬ ਦੇ ਸਿਰ ਤੇ, ਸੱਠ ਪਰਸੈਂਟ ਸੱਤਰ ਪਰਸੈਂਟ ਸਾਡੀ ਬਜਟ ਚੋਂ ਜਾਂਦਾ ਉਹਨਾਂ ਨੂੰ। ਕਹਿੰਦੇ ਜੀ ਬੀਬੀਐਮਬੀ ਭਾਖੜਾ ਬਿਆਸ ਮੈਨੇਜਮੈਂਟ 'ਚ ਪੰਜਾਬ ਤੇ ਹਰਿਆਣਾ ਦਾ ਕੋਈ ਮੈਂਬਰ ਹੀ ਨਹੀਂ। ਪਹਿਲਾਂ ਇਰੀਗੇਸ਼ਨ ਤੇ ਪਾਵਰ ਦੋਵੇਂ ਦੋਵੇਂ ਵਿਭਾਗ ਦੇ ਨੁਮਾਇੰਦੇ ਪੰਜਾਬ ਤੇ ਹਰਿਆਣਾ ਤੋਂ ਹੁੰਦੇ ਸੀ, ਪਰ ਹੁਣ ਕਹਿੰਦੇ ਜੀ ਇਹ ਛੂਟ ਦੇਤੀ, ਕੇਂਦਰੀਕਰਨ ਹੋ ਗਿਆ, ਤੇ ਜਿਹੜੇ ਅਧਿਕਾਰੀ ਹੁਣ ਲਾਏ ਨੇ ਨਾ ਉਹ ਪੰਜਾਬ ਨਾਲ ਸੰਬੰਧਿਤ ਨਾ ਹਰਿਆਣੇ ਨਾਲ ਸੰਬੰਧਿਤ ਨੇ, ਉਹ ਸਾਡੀ ਧਰਾਤਲ ਦੀ ਸਥਿਤੀ ਜਾਣਦੇ ਹੀ ਨਹੀਂ। ਉਹ ਜਦੋਂ ਸਾਡੀ ਸਥਿਤੀ ਨਹੀਂ ਜਾਣਦੇ, ਦਰਿਆਵਾਂ ਦਾ ਵਹਿਣ ਨਹੀਂ ਜਾਣਦੇ, ਉਹਦਾ ਖੇਤਰ ਦਾ ਨਹੀਂ ਪਤਾ, ਉਹਦੇ ਪਿੰਡਾਂ ਦਾ ਅੱਗੇ ਦਾ ਹੈ ਨਹੀਂ ਪਤਾ, ਭੂਗੋਲਿਕ ਸਥਿਤੀ ਨਹੀਂ ਪਤਾ, ਤੇ ਇਹੀ ਸਥਿਤੀ 'ਚ ਕਹਿੰਦੇ ਫਿਰ ਹੜ੍ਹ ਆ ਗਏ। ਹੁਣ ਇਹ ਹੜ੍ਹ ਡੈਮ ਭਰਨ ਦੀ ਇਜਾਜ਼ਤ ਕਿਹਨੇ ਦਿੱਤੀ? ਜੇ ਪਤਾ ਸੀ ਕਿ ਇੰਨਾ ਪਾਣੀ ਹੋਰ ਆਉਣਾ ਤਾਂ ਵੀਹ ਤੋਂ ਪੱਚੀ ਫੁੱਟ ਖਾਲੀ ਕਿਉਂ ਨਹੀਂ ਰੱਖਿਆ? ਇੱਕ ਹੋਰ ਨੁਕਤਾ ਉਹਦੇ ਵਿੱਚ, ਉੱਨੀ ਸੌ ਅਠਾਸੀ ਤੇ ਹੜ੍ਹ ਤੋਂ ਬਾਅਦ ਕਹਿੰਦੇ ਸਬਕ ਲਿਆ ਹੀ ਨਹੀਂ ਅਸੀਂ। ਬੰਨ ਮਜ਼ਬੂਤ ਕੀਤੇ ਗਏ ਪਰ ਡਰੇਨਜ ਸਿਸਟਮ ਨੂੰ ਅਸੀਂ ਦਰੁਸਤ ਹੀ ਨਹੀਂ ਕੀਤਾ। ਹਿੰਦੁਸਤਾਨ ਦਾ ਸਭ ਤੋਂ ਬਿਹਤਰੀਨ ਸਿਸਟਮ ਹੈ ਭਾਖੜਾ ਡੈਮ ਕਹਿੰਦੇ, ਪਰ ਅਸੀਂ ਕਹਿੰਦੇ ਕਿ ਉਹਦੇ ਲਈ ਉਹੋ ਜਿਹੀ ਅਗਲੀ ਕੋਈ ਰਣਨੀਤੀ ਨਹੀਂ ਬਣਾਈ। ਇਹਦੇ ਵਿੱਚ ਉਹ ਕਹਿੰਦੇ ਨੇ ਤੁਸੀਂ ਬੰਧਾਂ ਦੀ ਰਿਪੇਅਰ ਨਹੀਂ ਹੋ ਰਹੀ, ਡਰੇਨ ਸਿਸਟਮ ਸਾਫ਼ ਨਹੀਂ ਹੋ ਰਹੇ, ਤਾਂ ਫਿਰ ਤਾਂ ਕਹਿੰਦੇ ਅਜਿਹਾ ਕੁਛ ਹੋਣਾ ਹੀ ਹੈ ਜੀ, ਤੇ ਡੈਮ ਤੁਸੀਂ ਪਹਿਲਾਂ ਹੀ ਨੱਕੋ ਨੱਕ ਜੇ ਭਰ ਕੇ ਰੱਖੋਗੇ ਫਿਰ ਤਾਂ ਹੋਊਗਾ। ਦੂਆ ਦੂਸਰਾ ਪਹਿਲੂ ਇਹਦੇ ਨਾਲ ਹੀ ਜੁੜਦਾ। ਐਨ ਕੇ ਮਾਥੁਰ ਨੇ ਐਨ ਕੇ ਮਾਥੁਰ ਐਨ ਕੇ ਮਾਥੁਰ ਨੇ ਸਾਬਕਾ ਮੈਂਬਰ ਨੇ ਜੀ ਸੈਂਟਰਲ ਵਾਟਰ ਕਮਿਸ਼ਨ ਤੇ ਸਾਬਕਾ ਕਮਿਸ਼ਨਰ ਨੇ ਹੜ੍ਹ ਦੇ ਭਾਰਤ ਸਰਕਾਰ ਵੱਲੋਂ। ਐਨ ਕੇ ਮਾਥੁਰ ਜੀ ਕਹਿੰਦੇ ਭਾਖੜਾ ਦੇ ਵਿੱਚ ਸਿਲਟ ਇੰਨੀ ਜੰਮ ਗਈ ਕਿ ਉਹਦੀ ਪਾਣੀ ਰੱਖਣ ਦੀ, ਪਾਣੀ ਭਰਨ ਦੀ ਸਮਰੱਥਾ 'ਚ ਕਮੀ ਆ ਗਈ। ਮਤਲਬ ਭਾਖੜਾ ਦੀ ਜਿਹੜੀ ਸਮਰੱਥਾ ਹੈ ਪਾਣੀ ਭਰ ਕੇ ਰੱਖਣ ਦੀ, ਇਕੱਠਾ ਕਰਕੇ ਰੱਖਣ ਦੀ, ਉਹ 'ਚ ਕਮੀ ਆ ਗਈ। ਉਹ ਓਨਾ ਪਾਣੀ ਰੱਖ ਹੀ ਨਹੀਂ ਪਾਉਂਦਾ ਜਿੰਨਾ ਰੱਖ ਸਕਦਾ ਸੀ। ਸਿਲਟ ਇੰਨੀ ਆ, ਉਹਦੀ ਕਦੇ ਸਫਾਈ ਨਹੀਂ ਹੋਈ। ਉੱਨੀ ਸੌ ਅਠਾਸੀ 'ਚ ਨਾ ਤਾਂ ਕਹਿੰਦੇ ਆਧੁਨਿਕ ਟੈਕਨੋਲੋਜੀ ਸੀ, ਨਾ ਹੀ ਇਹੋ ਜਿਹੀਆਂ ਚੇਤਾਵਨੀ ਵਾਲੀ ਪ੍ਰਕਿਰਿਆ ਸੀ। ਹੁਣ ਤਾਂ ਸਾਰਾ ਕੁਝ ਐਡਵਾਂਸ ਹੈ। ਕਹਿੰਦੇ ਉਹਦੇ ਬਾਵਜੂਦ ਵੀ ਜੇਕਰ ਇਹ ਕੁਝ ਵਾਪਰ ਰਿਹਾ, ਫਿਰ ਕਹਿੰਦੇ ਕੀ ਆ, ਭਾਖੜਾ ਜਿਹੜਾ ਸਾਡਾ ਡੈਮ ਹੈ, ਉਹ ਕਹਿੰਦੇ ਸਾਲਾਂ ਤੋਂ ਉਹਦੇ ਵਿੱਚ ਜੰਮੀ ਹੋਈ ਸਿਲਟ ਨੂੰ ਸਾਫ਼ ਹੀ ਨਹੀਂ ਕੀਤਾ ਗਿਆ, ਤੇ ਜੇ ਸਾਫ਼ ਹੀ ਨਹੀਂ ਕੀਤਾ ਕਹਿੰਦੇ ਉਹਦੀ ਕਪੈਸਿਟੀ ਘਟ ਗਈ। ਭਵਿੱਖ ਵਿੱਚ ਵੀ ਕਹਿੰਦੇ ਕਿ ਅਜਿਹੇ ਹੜ੍ਹ ਫਿਰ ਆਉਣਗੇ। ਸੋ ਹੁਣ ਮੇਰਾ ਸਵਾਲ ਇੱਥੇ ਖੜਾ ਜੀ ਕਿ ਜੇ ਇਹ ਸਾਰੀ ਜਾਣਕਾਰੀ ਬੀਬੀਐਮਬੀ ਨੂੰ ਸੀ, ਤੇ ਜਿਹੜਾ ਬੀਬੀਐਮਬੀ ਇਹ ਦਮ ਭਰਦਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸ ਕੇ ਪਾਣੀ ਛੱਡਿਆ, ਅਸੀਂ ਹਰਿਆਣਾ ਦੇ ਮੁੱਖ ਮੰਤਰੀ ਨੂੰ ਦੱਸ ਕੇ ਪਾਣੀ ਛੱਡਿਆ, ਤੇ ਫਿਰ ਬੀਬੀਐਮਬੀ ਕੋਲ ਇਹ ਜਾਣਕਾਰੀ ਵੀ ਸੀ ਕਿ ਵੀ ਉੱਪਰੋਂ ਪਾਣੀ ਇੰਨਾ ਆਉਣਾ। ਉਸ ਸਮੇਂ ਤੁਸੀਂ ਸਾਡੇ ਮੁੱਖ ਮੰਤਰੀਆਂ ਨੂੰ ਭਰੋਸੇ 'ਚ ਲਿਆ ਕਿ ਪਾਣੀ ਤਾਂ ਜੀ ਬਾਅਦ ਚੋਂ ਵੀ ਇੰਨਾ ਆਉਣਾ, ਆਪਾਂ ਪਹਿਲਾਂ ਹੀ ਵੀਹ ਵੀਹ ਪੱਚੀ ਪੱਚੀ ਫੁੱਟ ਖਾਲੀ ਰੱਖ ਲਈਏ। ਇਹ ਤਕਨੀਕੀ ਤੌਰ ਤੇ ਹੋਣਾ ਚਾਹੀਦਾ ਸੀ, ਤੇ ਜੇ ਨਹੀਂ ਹੋਇਆ ਫਿਰ ਇਹ ਸਾਜ਼ਿਸ਼ ਮੰਨੀਏ। ਤੇ ਇਸ ਦੇ ਉੱਤੇ ਨਜ਼ਰਸਾਨੀ ਸੂਬਾ ਸਰਕਾਰ ਨੇ ਕਿਉਂ ਨਹੀਂ ਰੱਖੀ? ਸਾਡਾ ਮੰਤਰੀ ਮੰਡਲ ਕੀ ਕਰਦਾ ਰਿਹਾ? ਹੁਣ ਕਰ ਲਓ ਚਾਹੇ ਹਸਪਤਾਲ ਚੋਂ ਮੀਟਿੰਗਾਂ, ਚਾਹੇ ਕਿੱਥੋਂ ਮਰਜ਼ੀ। ਫਿਰ ਇਹ ਇਹ ਸਵਾਲ ਤੁਹਾਡੇ ਤੇ ਕਿਉਂ ਨਾ ਆਵੇ ਕਿ ਜੇ ਤੁਹਾਨੂੰ ਦੱਸ ਕੇ ਪਾਣੀ ਛੱਡ ਰਹੇ ਸੀ, ਤੁਸੀਂ ਵੀ ਸ਼ਾਮਲ ਸੀ? ਜਾਣ ਬੁੱਝ ਕੇ ਸਮੇਂ ਤੋਂ ਪਹਿਲਾਂ ਡੈਮ ਕਿਉਂ ਭਰੇ ਗਏ? ਕੀ ਇਹ ਹੜ੍ਹਾਂ ਨੂੰ ਸੱਦਾ ਦਿੱਤਾ ਗਿਆ? ਹੜ੍ਹ ਲਿਆਂਦੇ ਗਏ? ਕਿਸ ਦੇ ਇਸ਼ਾਰੇ ਤੇ ਹੋਇਆ ਸਾਰਾ ਕੁਝ? ਇਹਦੀ ਇਨਕੁਆਇਰੀ, ਇਹਦੀ ਜਾਂਚ, ਇਹਦਾ ਸਾਰਾ ਪਹਿਲੂ ਲੋਕਾਂ ਸਾਹਮਣੇ ਸੱਚ ਹੁਣ ਆਉਣਾ ਚਾਹੀਦਾ ਜਨਾਬ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਅੱਜ ਫੋਰਟਿਸ ਹਸਪਤਾਲ ਚੋਂ ਕੈਬਨਿਟ ਬੈਠਕ ਲਈ। ਉਹ ਆਨਲਾਈਨ ਸਿਸਟਮ ਰਾਹੀਂ ਜੁੜੇ ਸੀ, ਬਾਕੀ ਸਾਰੇ ਉਹਨਾਂ ਦੇ ਸਰਕਾਰੀ ਰਿਹਾਇਸ਼ ਦੇ ਉੱਤੇ ਜਿਹੜਾ ਬੈਠ ਕੇ ਮੀਟਿੰਗ ਲਈ ਥਾਂ ਬਣਿਆ ਉੱਥੇ ਬੈਠੇ ਸੀ ਸਾਰੇ, ਤੇ ਸਾਹਮਣੇ ਉਹਨਾਂ ਦੀ ਸਕਰੀਨ ਲੱਗੀ ਸੀ, ਇਹਨਾਂ ਕੋਲ ਲੈਪਟਾਪ ਸੀ, ਫੋਟੋਆਂ ਵੀ ਜਾਰੀ ਹੋਈਆਂ।
ਪਰ ਸਵਾਲ ਇਹ ਹੈ ਜੀ ਕਿ ਜੋ ਕੁਝ ਕੈਬਨਿਟ 'ਚ ਹੋਇਆ ਉਹ ਸਾਰਾ ਕੁਝ ਤਾਂ ਮਨੀਸ਼ ਸਿਸੋਦੀਆ ਪਹਿਲਾਂ ਹੀ ਦੱਸੀ ਜਾਂਦੇ ਨੇ। ਫਿਰ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ, ਭਗਵੰਤ ਮਾਨ ਜੀ ਕਿ ਮਨੀਸ਼ ਸਿਸੋਦੀਆ? ਲੰਘੇ ਕੱਲ ਮਨੀਸ਼ ਸਿਸੋਦੀਆ ਨੇ ਐਲਾਨ ਕੀਤਾ ਕਿ ਜਿੰਨੇ ਖੇਤਾਂ ਦੇ ਵਿੱਚ ਰੇਤ ਆਇਆ ਇਸ ਹੜ੍ਹ ਨਾਲ ਹੜ੍ਹ ਕੇ, ਜਿਹੜੇ ਖੇਤ ਬਰਬਾਦ ਹੋ ਗਏ, ਜਿਨ੍ਹਾਂ ਦੀ ਫਸਲ ਤਬਾਹ ਹੋ ਗਈ, ਉੱਥੇ ਰੇਤ ਭਰ ਗਿਆ, ਉਹ ਰੇਤ ਵੇਚਣ ਦੀ ਇਜਾਜ਼ਤ ਕਿਸਾਨਾਂ ਨੂੰ ਮਿਲੇਗੀ। ਅਸੀਂ ਇਹ ਨੀਤੀ ਲਿਆ ਰਹੇ ਹਾਂ, ਪਾਲਿਸੀ ਬਣਾ ਰਹੇ ਹਾਂ। ਇੱਕ ਤਾਂ ਵੀ ਮਿੰਟ ਲੱਗਦੀ ਇਹਨਾਂ ਦੀ ਪਾਲਿਸੀ ਬਣਨ ਨੂੰ, ਖੇਲ ਸਮਝਦੇ ਆ ਪਾਲਿਸੀ ਨੂੰ, ਐਲਾਨ ਨੂੰ ਇਹ ਪਾਲਿਸੀ ਸਮਝੀ ਜਾਂਦੇ ਮੈਨੂੰ ਤਾਂ ਲੱਗਦਾ। ਇਹਨਾਂ ਨੂੰ ਇਹੀ ਨਹੀਂ ਪਤਾ ਕਿ ਪਾਲਿਸੀ ਦਾ ਡਰਾਫਟ ਤਿਆਰ ਹੁੰਦਾ ਹੈ, ਉਸ ਨੂੰ ਕੈਬਨਿਟ 'ਚ ਲਿਆਉਣਾ ਪੈਂਦਾ ਹੈ, ਪਾਸ ਕਰਨਾ ਪੈਂਦਾ ਹੈ, ਵਿਧਾਨ ਸਭਾ 'ਚ ਚਰਚਾ ਵੀ ਹੁੰਦੀ ਹੈ, ਹੈਂ ਫਿਰ ਉਹ ਮੋਹਰ ਲੱਗਦੀ ਹੈ, ਫਿਰ ਉਸ ਪ੍ਰਕਿਰਿਆ ਤੇ ਤੋਂ ਲਾਗੂ ਹੁੰਦੀ ਹੈ। ਇੱਕ ਪਾਲਿਸੀ ਨੂੰ ਅਮਲੀ ਜਾਮਾ ਪਹਿਨਾਉਣ ਦਾ ਇੱਕ ਤਰੀਕਾਕਾਰ ਹੈ, ਵਿਧਾਨਕ ਤਰੀਕਾ ਹੈ, ਸੰਵਿਧਾਨਕ ਤਰੀਕਾ ਹੈ। ਇੱਥੇ ਜੀ ਅਸੀਂ ਪਾਲਿਸੀ ਬਣਾਤੀ, ਇਹ ਫਿਰ ਲਾਗੂ ਕਿਵੇਂ ਹੋਊਗੀ ਜੀ? ਪਿਛਲੀ ਵਾਰ ਇਹੀ ਮੁੱਦਾ ਬਣਿਆ ਕਿ ਵੀ ਜਿਹੜਾ ਘਰਾਂ 'ਚ ਕਿਸਾਨਾਂ ਦੇ ਖੇਤਾਂ 'ਚ ਰੇਤ ਆਇਆ ਉਹਦੀ ਉਹਨਾਂ ਨੂੰ ਇਜਾਜ਼ਤ ਮਿਲਣੀ ਚਾਹੀਦੀ ਆ। ਸਰਕਾਰ ਕਹਿੰਦੀ ਠੀਕ ਹੈ ਜੀ ਕਿ ਆਪਾਂ ਚੁਕਾ ਦਿਆਂਗੇ, ਐਂ ਕਰਾ ਦਿਆਂਗੇ, ਹੈਂ ਉਵੇਂ ਤਾਂ ਪਾਲਿਸੀ ਹੈ ਨਹੀਂ ਕੋਈ। ਥਾਣੇ ਵਾਲਿਆਂ ਨੇ ਚੱਕਣ ਨਹੀਂ ਦਿੱਤੀ, ਪੁਲਿਸ ਵਾਲੇ ਵਸੂਲੀਆਂ ਕਰਨ ਆਈ ਗਏ, ਐਮ ਐਲ ਏ ਦਾ ਹਿੱਸਾ ਮੰਗੀ ਗਏ। ਮਤਲਬ ਹੜ੍ਹ ਦੇ ਵਿੱਚ ਵੀ ਤੇ ਇਸ ਵਾਰ ਇਹ ਨਹੀਂ ਹੋਊਗਾ ਜੀ, ਇਹਦੀ ਗਰੰਟੀ ਕੌਣ ਲਊਗਾ ਕਿ ਅਜਿਹਾ ਕੁਝ ਇਸ ਵਾਰ ਨਹੀਂ ਵਾਪਰੂਗਾ? ਇਹਦਾ ਦਮ ਕੌਣ ਭਰੂਗਾ? ਚਲੋ ਮਨੀਸ਼ ਸਿਸੋਦੀਆ ਜੀ ਕਹਿੰਦੇ ਜੀ ਜਿਸ ਦਾ ਖੇਤ ਉਸ ਦੀ ਰੇਤ, ਇਸ ਨਾਅਰੇ ਤਹਿਤ ਅਸਲ 'ਚ ਇਹ ਮੁੱਦਾ ਪੰਜਾਬ 'ਚ ਲਗਾਤਾਰ ਹੜ੍ਹ ਦੇ ਨਾਲ ਹੀ ਬਣਨਾ ਸ਼ੁਰੂ ਹੋ ਗਿਆ ਸੀ ਕਿ ਦਰਿਆਵਾਂ ਦੇ ਵਿੱਚ ਖੇਤ ਨਹੀਂ ਹੈਗੇ, ਖੇਤਾਂ 'ਚ ਦਰਿਆ ਵੜਿਆ। ਦਰਿਆ ਆਪਣੀ ਥਾਂ ਬਦਲਦਾ ਰਹਿੰਦਾ, ਕੁਦਰਤੀ ਵਹਿਣ ਦੇ ਤੌਰ ਤੇ ਕਦੇ ਉਹ ਕਿੱਧਰੇ ਪਾਸਿਓਂ ਮੁੜ ਜਾਂਦਾ, ਕਦੇ ਕਿੱਧਰੋਂ ਮੁੜ ਜਾਂਦਾ। ਪਰ ਜਿੰਨੀਆਂ ਇਹ ਜ਼ਮੀਨਾਂ ਨੇ ਜਿੱਥੇ ਫਸਲ ਬੀਜੀ ਗਈ, ਉਹ ਨੰਬਰਾਂ ਵਾਲੀਆਂ ਜ਼ਮੀਨਾਂ ਨੇ, ਉਹ ਰਜਿਸਟਰੀਆਂ ਵਾਲੀਆਂ ਜ਼ਮੀਨਾਂ ਨੇ, ਮਾਲਕੀ ਵਾਲੀਆਂ ਜ਼ਮੀਨਾਂ ਨੇ। ਇਸ ਲਈ ਜੇ ਤਬਾਹੀ ਉਹਨਾਂ ਦੇ ਗਲ ਪਈ ਹੈ ਤੇ ਫਿਰ ਉਹ ਰੇਤ ਵੀ ਉਹਨਾਂ ਦਾ ਹੀ ਹੈ, ਘੱਟੋ ਘੱਟ ਉਹਨਾਂ ਦੀ ਭਰਪਾਈ ਤਾਂ ਕੁਝ ਹੋ ਜਾਏਗੀ। ਜਦੋਂ ਇਹ ਮੁੱਦਾ ਬਣਨ ਲੱਗਿਆ ਤਾਂ ਸਰਕਾਰ ਨੂੰ ਲੱਗਿਆ ਕਿ ਮੁਖਾਲਫਤ ਨਾ ਹੋ ਜਾਵੇ ਤੋਂ ਪਹਿਲਾਂ ਅਸੀਂ ਉਹ ਕਹਿ ਦਈਏ। ਪਰ ਇਹ ਤੋਂ ਪਹਿਲਾਂ ਪੰਜਾਬ ਦੀ ਕੈਬਨਿਟ ਕਹਿੰਦੀ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੁਖੀ ਕਹਿੰਦੇ, ਉਹ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੀ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਖੇਤਾਂ 'ਚੋਂ ਰੇਤ ਕੱਢਣ ਤੇ ਵੇਚਣ ਦੀ ਮਿਲੇਗੀ ਇਜਾਜ਼ਤ। ਕਹਿੰਦੇ ਜੀ ਆਪ ਨੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੂੰ ਮਾਈਕ ਦੇਤੇ ਤੇ ਮਾਈਕ ਦੇ ਕੇ ਉਹਨਾਂ ਨੂੰ ਅਧਿਕਾਰ ਦਿੱਤੇ ਕਿ ਤੁਸੀਂ ਕਰ ਦਿਓ ਜੀ ਐਲਾਨ। ਜਿਹੜੇ ਐਲਾਨ ਮੁੱਖ ਮੰਤਰੀ ਨੇ ਕਰਨੇ ਸੀ ਜਾਂ ਬਾਅਦ ਚੋਂ ਕੀਤੇ, ਉਹ ਐਲਾਨ ਮਨੀਸ਼ ਸਿਸੋਦੀਆ ਜੀ ਪਹਿਲਾਂ ਹੀ ਕਰ ਗਏ। ਕਹਿ ਚੁੱਕੋ ਜੀ ਪੰਜਾਬ ਸਰਕਾਰ ਵੱਲੋਂ ਜਲਦੀ ਹੀ ਇਹ ਨੀਤੀ ਲਿਆਂਦੀ ਜਾ ਰਹੀ ਆ ਤੇ ਕੇਂਦਰ ਸਰਕਾਰ ਨੂੰ ਪੰਜਾਬ ਲਈ ਤੁਰੰਤ ਰਾਹਤ ਪੈਕੇਜ ਐਲਾਨਣਾ ਚਾਹੀਦਾ। ਪਰ ਅਸੀਂ ਰੇਤ ਵਾਲੇ ਮਾਮਲੇ ਤੇ ਸਪਸ਼ਟ ਹੋ ਗਏ ਹਾਂ ਜੀ ਕਿ ਜਿਹੜਾ ਵੀ ਖੇਤਾਂ 'ਚ ਰੇਤ ਆਊਗਾ ਉਹਦੀ ਇਜਾਜ਼ਤ ਅਸੀਂ ਇਹਨਾਂ ਨੂੰ ਦਿੰਨੇ ਆ ਕਿ ਜੀ ਤੁਸੀਂ ਆਪਣਾ ਰੇਤ ਆਪੇ ਵੇਚ ਲਿਓ, ਇਹ ਅਸੀਂ ਪਾਲਿਸੀ ਬਣਾਤੀ। ਕਮਾਲ ਆ ਵੀ ਤੁਹਾਡਾ ਤਰੀਕਾ ਕਾਰ। ਚਲੋ ਦੇਖਦੇ ਹਾਂ ਜੀ ਅਮਲੀ ਰੂਪ ਇਹਨੂੰ ਕਿਵੇਂ ਅਪਣਾਇਆ ਜਾਂਦਾ ਹੈ, ਪੰਜਾਬ ਦੀ ਮੰਗ ਹੈ। ਪਰ ਸਵਾਲ ਜਿਨ੍ਹਾਂ ਦੀ ਜ਼ਮੀਨ ਹੀ ਨਹੀਂ ਗੀ, ਜਿਨ੍ਹਾਂ ਦਾ ਘਰ-ਬਾਰ ਢਹਿ ਢੇਰੀ ਬਰਬਾਦ ਹੋਇਆ, ਉਹਨਾਂ ਲਈ ਤੁਸੀਂ ਕੀ ਕਰੋਗੇ? ਕੇਂਦਰ ਦਾ ਰੋਣਾ ਬਿਲਕੁਲ ਵਾਜਬ ਹੈ, ਕੇਂਦਰ ਦੇ ਮੂਹਰੇ ਆਪਣਾ ਹੱਕ ਮੰਗਣਾ ਬਿਲਕੁਲ ਵਾਜਬ ਹੈ, ਪਰ ਸਰਕਾਰ ਤੁਹਾਡੀ ਵੀ ਹੈ। ਚਲੋ ਕੈਬਨਿਟ ਵਾਲੇ ਫੈਸਲੇ ਦੇਖਦੇ ਹਾਂ ਕਦੋਂ ਅਮਲੀ ਰੂਪ ਚ ਆਉਂਦੇ ਨੇ। ਹੋ ਗਈ ਕੈਬਨਿਟ, ਹੋ ਗਿਆ ਸਾਰਾ ਕੁਝ। ਹਾਂ, ਪੰਜਾਬ ਦੀ ਇੱਕ ਹੋਰ ਪੀੜਦਾਇਕ ਖਬਰ, ਦੋ ਸਕੇ ਭਰਾ ਓਵਰਡੋਜ਼ ਕਰਕੇ, ਚਿੱਟੇ ਦੀ ਓਵਰਡੋਜ਼ ਕਰਕੇ ਇਕੱਠੀ ਜਾਨ ਗਵਾ ਗਏ, ਇੱਕੋ ਦਿਨ ਇੱਕੋ ਘੜੀ। ਤਰਨ ਤਾਰਨ ਦਾ ਪਿੰਡ ਹੈ ਜੀ ਜਾਮਾ ਰਾਏ। ਜਾਮਾ ਰਾਏ ਦੇ ਦੋ ਸਕੇ ਭਰਾ, ਇੱਕ ਬੱਤੀਆਂ ਸਾਲਾਂ ਦਾ, ਇੱਕ ਤੀਹਾਂ ਸਾਲਾਂ ਦਾ। ਇੱਕ ਦੀ ਘਰ ਵਾਲੀ ਪਹਿਲਾਂ ਛੱਡ ਕੇ ਚਲੀ ਗਈ ਹੈ, ਇੱਕ ਦੀ ਧੀ ਜਵਾਕੜੀ ਛੋਟੀ ਜਿਹੀ ਹੈ, ਪਿਓ ਸਾਬਕਾ ਫੌਜੀ ਹੈ। ਤੇ ਕਹਿੰਦੇ ਜੀ ਢਾਈ ਇੱਕ ਕਿੱਲੇ ਜ਼ਮੀਨ ਸੀ, ਉਹ ਵੀ ਵੇਚ ਵੱਟ ਕੇ ਖਾ ਲਈ ਇਸੇ ਨਸ਼ਿਆਂ ਨੇ। ਇੱਕ ਦੀ ਘਰ ਵਾਲੀ ਛੱਡ ਕੇ ਜਾ ਚੁੱਕੀ ਹੈ ਤੇ ਦੂਏ ਦੀ ਕਹਿੰਦੇ ਜੀ ਦੋ ਧੀਆਂ ਨੇ। ਦੱਸੋ ਜੀ ਹੁਣ ਬਜ਼ੁਰਗ ਮਾਪੇ ਕੀ ਕਰਨ, ਕਿਉਂਕਿ ਇੱਕ ਤੀਜਾ ਭਰਾ ਵੀ ਸੀ ਇਹਨਾਂ ਦਾ, ਉਹਨਾਂ ਦਾ ਇੱਕ ਹੋਰ ਪੁੱਤ ਸੀ ਜਿਹੜਾ ਪਹਿਲਾਂ ਹੀ ਇਸੇ ਨਸ਼ੇ ਨੇ ਨਿਗਲ ਲਿਆ। ਇੱਕ ਘਰ ਦੇ ਤਿੰਨ ਪੁੱਤ ਚਿੱਟਾ ਖਾ ਗਿਆ ਤੇ ਹੁਣ ਮਾਂ ਦਹੱਤੜੇ ਮਾਰ ਕੇ ਕਹਿ ਰਹੀ ਆ ਕਿ ਘਰੇ ਫਲਾਣੇ ਪਿੰਡ ਦੇ ਲੋਕ ਦੇ ਕੇ ਜਾਂਦੇ ਨੇ, ਗਲੀ ਗਲੀ ਮਹੱਲਾ ਮਹੱਲਾ ਵਿਕਦਾ, ਸਰ ਪਤਾ ਪੁਲਿਸ ਨੂੰ, ਕਹਿੰਦੀ ਪ੍ਰਸ਼ਾਸਨ ਨੂੰ, ਪਰ ਰੋਕ ਨਹੀਂ ਹੁੰਦਾ। ਸੋ ਇਹ ਤਾਂ ਉਹੀ ਜਾਣਦਾ ਜੀ ਜਿਹਦਾ ਜੀ ਗਿਆ। ਪਰ ਸਾਡਾ ਸਿਸਟਮ ਯੁੱਧ ਨਸ਼ਿਆਂ ਵਿਰੁੱਧ ਠੀਕ ਹੈ, ਲੋਕਾਂ ਦਾ ਧਿਆਨ ਹੜ੍ਹਾਂ 'ਚ ਚਲਾ ਗਿਆ। ਆਪਾਂ ਇਸ ਗੱਲ ਨੂੰ ਸਲਾਹਿਆ ਕਿ ਪੰਜਾਬ ਦੀ ਜਵਾਨੀ ਧਰਤੀ ਤੇ ਉਤਰ ਕੇ ਕੰਮ ਕਰ ਰਹੀ ਹੈ, ਪਰ ਇਹਦਾ ਮਤਲਬ ਤੁਸੀਂ ਅੱਖਾਂ ਨਹੀਂ ਮੀਚ ਸਕਦੇ। ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਡੀ ਬੋਲ ਹੁੰਦੇ ਸੀ ਨਾ ਕਿ ਬਿੱਲੀ ਨੂੰ ਦੇਖ ਕੇ ਜੇ ਕਬੂਤਰ ਅੱਖਾਂ ਮੀਚ ਲਵੇ, ਇਹਦਾ ਮਤਲਬ ਖਤਰਾ ਥੋੜ੍ਹਾ ਟਲ ਗਿਆ। ਜੇ ਹੜ੍ਹਾਂ ਕਰਕੇ ਤੁਸੀਂ ਸੋਚਦੇ ਹੋ ਲੋਕਾਂ ਦਾ ਧਿਆਨ ਹਟ ਗਿਆ, ਮਤਲਬ ਇਹ ਥੋੜ੍ਹਾ ਕਿ ਪੰਜਾਬ 'ਚ ਚਿੱਟਾ ਮੁੱਕ ਗਿਆ। ਆਹ ਤਸਵੀਰ ਤੁਹਾਡੇ ਸਾਹਮਣੇ ਹੈ। ਜਿੰਨੀਆਂ ਰਕਵਾ ਹੁੰਦੀਆਂ ਰਕਵਾਓ ਖਬਰਾਂ, ਜਿੰਨੀਆਂ ਨਹੀਂ ਛਪਣ ਦੇਣੀਆਂ ਨਾ ਛਪਾਓ ਖਬਰਾਂ, ਜੇ ਪਰਚੇ ਨਹੀਂ ਕੱਟਣ ਦੇਣੇ, ਰਿਕਾਰਡ 'ਚ ਨਹੀਂ ਆਉਣ ਦੇਣੇ, ਨਾ ਲਿਆਉਣ ਦਿਓ। ਕੁਝ ਪਰਿਵਾਰ ਵੀ ਇਸ ਗੱਲੋਂ ਕੰਨੀ ਕਤਰਾ ਜਾਂਦੇ ਨੇ ਕਿ ਕਾਹਨੂੰ ਬਦਨਾਮੀ ਖੱਟਣੀ ਹੈ, ਚਿੱਟੇ ਦੇ ਨਾਲ ਲਾਉਣਾ ਮੁੰਡਾ। ਪਰ ਜਾਨਾਂ ਪੰਜਾਬ 'ਚ ਔਸਤਨ ਇੱਕ ਤੋਂ ਦੋ ਮੌਤਾਂ ਹਰ ਰੋਜ਼ ਓਵਰਡੋਜ਼ ਕਰਕੇ ਹੋ ਰਹੀਆਂ ਤੇ ਸਰਕਾਰ ਤੇ ਸਿਸਟਮ ਸੁੱਤਾ ਹੈ। ਤੇ ਅੱਜ ਇਹਦੀ ਉਦਾਹਰਨ ਹੈ ਤਰਨ ਤਾਰਨ ਦਾ ਪਿੰਡ, ਜਿੱਥੇ ਦੋ ਇਕੱਠੀਆਂ ਲਾਸ਼ਾਂ ਉਸ ਬਜ਼ੁਰਗ ਫੌਜੀ ਪਿਓ ਦੇ ਮੋਢੇ ਤੇ ਸ਼ਮਸ਼ਾਨ ਪਹੁੰਚੀਆਂ ਤੇ ਇੱਕ ਪੁੱਤ ਨੂੰ ਉਹ ਪਹਿਲਾਂ ਢੋ ਕੇ ਇਸੇ ਚਿੱਟੇ ਕਾਰਨ ਸ਼ਮਸ਼ਾਨ ਲਿਜਾ ਚੁੱਕਿਆ। ਇਹ ਵੀ ਪੰਜਾਬ ਦਾ ਇੱਕ ਪਹਿਲੂ ਹੈਗਾ ਜਨਾਬ, ਗੌਰ ਕਰੋ। ਬਹੁਤ ਬਹੁਤ ਸ਼ੁਕਰੀਆ।